ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਮਚੀ ਹੈ। ਇਸ ਸਭ ਦੇ ਦਰਮਿਆਨ ਜਿੱਥੇ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ ਤੇ ਹੜ੍ਹ ਪੀੜਤਾਂ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪਰ ਇਸ ਸਭ ਦੇ ਦਰਮਿਆਨ ਅੱਜ BSF ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਵੱਡਾ ਉਪਰਾਲਾ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ BSF ਦੇ ਵੱਲੋਂ ਅਜਨਾਲੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇੱਕ ਸਪੈਸ਼ਲ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ 80 ਸਕੂਲੀ ਬੱਚਿਆਂ ਨੂੰ ਸਕੂਲੀ ਬੈਗ, ਕਿਤਾਬਾਂ ਤੇ ਸਟੇਸ਼ਨਰੀ ਦਾ ਸਮਾਨ ਦਿੱਤਾ ਗਿਆ। ਇਸ ਤੋਂ ਇਲਾਵਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਲੜਕੀਆਂ ਦੇ ਵਿਆਹ ਰੱਖੇ ਗਏ ਨੇ, ਤਾਂ ਉਹਨਾਂ ਦੇ ਵਿੱਚੋਂ 10 ਲੜਕੀਆਂ ਨੂੰ ਦਹੇਜ ਦਾ ਸਮਾਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਕੰਬਲ ਤੇ ਹੋਰ ਫਰਨੀਚਰ ਵਗੈਰਾ ਸ਼ਾਮਲ ਹੈ। ਜੀ ਹਾਂ, ਤਾਂ BSF ਦੇ ਵੱਲੋਂ ਹੁਣ ਵੱਡੇ ਪੱਧਰ ਦੇ ਉੱਤੇ ਉਪਰਾਲੇ ਜਿਹੜਾ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੀਤੇ ਜਾ ਰਹੇ ਨੇ। ਤਾਂ ਅਜਨਾਲਾ ਦੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਿਹੜਾ ਹੈ BSF ਦੀਆਂ ਟੀਮਾਂ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਇੱਕ ਵੱਡੇ ਪੱਧਰ ਦੇ ਉੱਤੇ ਕੈਂਪ ਲਗਾਇਆ ਗਿਆ ਹੈ। ਕੈਂਪ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ 10 ਕੁੜੀਆਂ ਜਿਨ੍ਹਾਂ ਦਾ ਵਿਆਹ ਹੋਣ ਵਾਲਾ ਹੈ, ਉਹਨਾਂ ਨੂੰ ਦਾਜ ਦਾ ਸਮਾਨ ਦਿੱਤਾ ਗਿਆ ਹੈ। ਇਸ ਤੋਂ ਇਲਾਵਾ 80 ਦੇ ਕਰੀਬ ਜਿਹੜਾ ਨੇ ਸਕੂਲੀ ਬੱਚੇ ਨੇ, ਜਿਨ੍ਹਾਂ ਨੂੰ ਸਕੂਲ ਬੈਗ, ਸਟੇਸ਼ਨਰੀ ਤੇ ਕਿਤਾਬਾਂ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਹੜ੍ਹ ਪੀੜਤਾਂ ਦੇ ਲਈ ਵੱਡੇ ਐਲਾਨ ਕੀਤੇ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਹੜ੍ਹ ਪੀੜਤਾਂ ਨੂੰ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਜਿਹੜਾ ਉਹ ਦੇ ਵੀ ਦਿੱਤਾ ਜਾਏਗਾ। ਤਾਂ ਇਸ ਸਭ ਦੇ ਦਰਮਿਆਨ ਸਰਕਾਰ ਆਪਣਾ ਵਾਅਦਾ ਪੁਗਾਉਂਦੀ ਵੀ ਨਜ਼ਰ ਆਈ ਹੈ। ਤਾਂ ਹਰ ਇੱਕ ਹੜ੍ਹ ਪੀੜਤ ਇਲਾਕੇ ਦੇ ਵਿੱਚ ਕੰਮ ਸ਼ੁਰੂ ਹੋ ਗਏ ਨੇ, ਮੁਆਵਜ਼ੇ ਚੈੱਕ ਜਿਹੜਾ ਨੇ ਉਹ ਵੰਡੇ ਜਾ ਚੁੱਕੇ ਨੇ ਤੇ ਕਈ ਥਾਵਾਂ ਤੇ ਰਾਸ਼ੀ ਵੀ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆ ਚੁੱਕੀ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ BSF ਦੇ ਸਾਬਕਾ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਸਭ ਆਹ ਸਾਡਾ ਕੈਂਪ ਹੈ ਗੁੱਜਰਵਾਲਾ, ਜੋ ਕਿ ਅਸੀਂ ਆਰਮੀ ਔਰ ਵੈਟਰਨਸ ਨੇ ਮਿਲ ਕੇ ਲਾਇਆ ਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਆਪਣੇ CMP CO ਸਾਹਿਬ ਕਰਨਲ ਰਕੇਸ਼ ਸਾਹਿਬ ਔਰ ਇਹਨਾਂ ਦੀ ਟੀਮ ਔਰ 15 ਡਿਵ ਦੇ GOC ਸਾਹਿਬ, ਵਜਰਾ ਕੋਰ ਵੈਸਟਰਨ ਕਮਾਂਡ ਦਾ, ਜੋ ਕਿ ਆਹ ਕੈਂਪ ਲੱਗਾ ਆ, ਬਹੁਤ ਹੀ ਵਧੀਆ ਕੈਂਪ ਲੱਗਾ ਆ। ਆਹ ਕੈਂਪ ਅਸੀਂ 29 ਅਗਸਤ ਤੋਂ ਚਲਾ ਰਹੇ ਹਾਂ ਜੀ, ਕਿਉਂਕਿ ਕੋਈ ਕੈਂਪ ਲੱਗੇ ਇੱਕ ਹਫ਼ਤੇ ਲਈ, ਕੋਈ 10 ਦਿਨ ਤੋਂ ਲੱਗਾ ਸੀ, ਅਜੇ ਤੱਕ ਆਪਣਾ ਕੈਂਪ ਲੱਗਾ ਪਿਆ ਆ। ਅੱਜ ਡੇਟ ਲਗਭਗ ਹੋ ਗਈ ਆ 19 ਤਰੀਕ ਹੋ ਗਈ ਆ ਔਰ ਅਜੇ ਤੱਕ ਆਪਣਾ ਕੈਂਪ ਚੱਲ ਰਿਹਾ ਆ। ਸਾਡਾ ਮਕਸਦ ਕੀ ਆ ਕੈਂਪ ਦਾ? ਜਿੱਦਾਂ ਮੰਨ ਲਓ ਸਾਹਿਬ ਇੱਕ ਟੀਮ ਲਖਨਊ ਆਈ, ਸਾਹਿਬ ਦੇ ਨਾਲ ਆਪਣਾ ਮਿਲ ਕੇ ਇੱਥੇ ਸੇਵਾ ਕੀਤੀ ਆ, ਕਿਉਂਕਿ ਸੇਵਾ ਬਹੁਤ ਆ ਰਹੀ ਹੈ ਪਰ ਸਹੀ ਜਗ੍ਹਾ ਤੱਕ ਨਹੀਂ ਪਹੁੰਚ ਰਹੀ ਵੀ। ਅਸੀਂ ਰੂੜੇਵਾਲ, ਸ਼ਾਮ ਵਿਹਾਰ ਔਰ ਰਮਦਾਸ ਦੇ ਲਾਗੇ ਜਿੰਨੇ ਵੀ ਲਾਗੇ ਲਾਗੇ ਪਿੰਡ ਸੀ, ਇਹਨਾਂ ਪਿੰਡਾਂ ਦੇ ਵਿੱਚ ਗਏ ਵੀ ਜਿੱਥੇ ਸਮਾਨ ਪਹੁੰਚਣਾ ਚਾਹੀਦਾ ਸੀ। ਮੈਂ ਤਹਿ ਦਿਲੋਂ CO ਸਾਹਿਬ ਦਾ ਕਰਨਾ ਚਾਹੂੰਗਾ, ਕਿਉਂਕਿ ਇਹਨਾਂ ਨੇ CMP ਦੀ ਨਾਲ ਟੀਮ ਦਿੱਤੀ ਆ, ਪੂਰਾ ਕੰਟਰੋਲ ਦੇ ਨਾਲ ਆਪਾਂ ਸਿਸਟਮ ਦੇ ਨਾਲ ਆਹ ਕੰਮ ਕੀਤਾ ਹੈ।
ਅੱਜ ਕੀ ਕੀ ਦਿੱਤਾ ਗਿਆ ਜੀ ਇੱਥੇ ਬੱਚਿਆਂ ਨੂੰ?
ਸਰ, ਅੱਜ ਜੋ ਆਪਣੀਆਂ 10 ਬੱਚੀਆਂ ਜਿਨ੍ਹਾਂ ਦੀ ਸ਼ਾਦੀ ਸੀ, ਉਹਨਾਂ ਬੱਚਿਆਂ ਨੂੰ ਕੰਬਲ, ਸ਼ੋਲ, ਬਾਕੀ ਪੇਟੀਆਂ ਜਿਹੜੀਆਂ ਲੋਹੇ ਦੀਆਂ ਬਣ ਕੇ ਆ ਰਹੀਆਂ, ਉਹ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਸੂਟ ਦਿੱਤੇ ਗਏ ਆ, ਬਾਕੀ ਆ ਦੇਖੋ ਰਾਸ਼ਨ ਲੈ ਕੇ ਆਏ, ਇਹਨਾਂ ਬੱਚਿਆਂ ਨੂੰ ਦਿੱਤੇ ਗਏ ਆ। ਉਸ ਤੋਂ ਬਾਅਦ ਆਹ ਸਕੂਲ ਦੇ ਛੋਟੇ ਬੱਚੇ ਆ, ਇਹਨਾਂ ਨੂੰ ਸਕੂਲ ਦੇ ਬੈਗ ਔਰ ਸਟੇਸ਼ਨਰੀ ਦਿੱਤੀ ਗਈ ਹੈ ਜੀ, ਲਗਭਗ 80 ਬੱਚਿਆਂ ਵਾਸਤੇ।